ਇਹਨਾਂ ਦੇ ਕਾਰਨ ਮੈਂ ਆਪਣੀ ਖੁਦਕੁਸ਼ੀ ਕਰ ਸਕਦੀ। ਮੈਂ ਨਹਿਰ 'ਚ ਛਾਲ ਮਾਰਦਾ, ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਦਾਂ। ਦੇਖੋ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਮੇਰੇ ਬੱਚਿਆਂ ਦੇ ਕਾਰਨ ਇਹੀ ਹੋਣਗੇ। 4-5 ਦਿਨ ਤੋਂ ਮੈਂ ਦਰਖਾਸਤ ਦਿੱਤੀ ਸੀ ਥਾਣੇ ਦੇ ਵਿੱਚ, ਸਾਡੀ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਜੋ ਥਾਣੇ ਦੇ ਵਿੱਚ ਮੈਂ ਬੰਦੇ ਲਿਖਾਏ ਹੈਗੇ, ਹੁਕਮਚੰਦ ਸਿੰਘ, ਮੇਰੇ ਮਾਮਾ ਜੀ ਪਰਮਜੀਤ ਸਿੰਘ, ਇੱਕ ਅੱਗੇ ਟਰੈਕਟਰ ਸੇਲ ਕੀਤਾ ਜੀ ਉਹਨਾਂ ਨੂੰ, ਹਰਸ਼ਦੀਪ ਸਿੰਘ, ਇਹਨਾਂ ਨੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਨੂੰ ਇਹਨਾਂ ਨੂੰ ਪੁਲਿਸ ਦੇ ਕੋਲ ਲੈ ਕੇ ਗਏ।
ਇਹਨੇ ਭਰਾ ਮੰਨ ਕੇ ਮੇਰੇ ਨਾਲ ਐਡਾ ਧੋਖਾ ਕਰਿਆ। ਮੇਰਾ ਬੱਚੇ ਦਾ ਟਰੈਕਟਰ ਲਿਆ ਸੀ, ਟਰੈਕਟਰ ਇਹਨੇ ਦੱਬਾ ਮਾਰ ਲਿਆ। ਉਸ ਦੱਬੇ ਦੇ ਵਿੱਚ ਮੈਂ ਆ ਬੱਚਿਆਂ ਨੂੰ ਲੈ ਕੇ, ਮੇਰੀ ਨੂੰਹ ਤੋੜਾ ਖੋਈ ਕਰਦੀ ਆ। ਪਹਿਲਾਂ ਮੈਂ ਰੂਸੀ ਨੂੰ ਮਸਾਂ ਮਨਾ ਕੇ ਲਿਆਈ, ਉਹ ਕਹਿੰਦੀ ਤੇਰੇ ਭਰਾ ਨੇ ਇਹ ਕੁਛ ਕਰਿਆ। ਦੂਜੀ ਗੱਲ ਇਹਨੇ ਇਹ ਗੱਲ, ਹੁਣ ਉਹ ਕਹਿੰਦੀ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਕੁਛ ਵੀ ਕਰ ਸਕਦੀ ਆ। ਦੋ ਤਾਂ ਮੇਰੇ ਅੱਗੇ ਗੁਜ਼ਰ ਗਏ, ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਦਿਨੀ ਜੈਤੋ ਤੋਂ ਇੱਕ ਪੱਤਰਕਾਰ ਹੁਕਮ ਚੰਦ ਦੇ ਤੇ ਉਹਨਾਂ ਦੇ ਸਾਥੀਆਂ ਤੇ ਇੱਕ ਪਰਚਾ ਦਰਜ ਹੁੰਦਾ ਹੈ। ਉਹ ਪਰਚੇ ਨੂੰ ਲੈ ਕੇ ਡਿਜੀਟਲ ਮੀਡੀਆ ਕਲੱਬ ਵੱਲੋਂ ਸੰਘਰਸ਼ ਕਰਨ ਦਾ ਐਲਾਨ ਕੀਤਾ ਗਿਆ। ਭਲਕੇ ਉਹਨਾਂ ਵੱਲੋਂ MLA Amolak Singh ਤੇ ਥਾਣਾ ਜੈਤੋ ਦੇ SHO ਦਾ ਪੁਤਲਾ ਫੂਕਣ ਦਾ ਐਲਾਨ ਕੀਤਾ ਗਿਆ ਹੈ। ਇਹ ਸਭ ਦੇ ਵਿਚਕਾਰ ਜਿਹੜੀ ਧਿਰ ਪੀੜਤ ਦੱਸੀ ਜਾ ਰਹੀ ਹੈ ਜਾਂ ਜਿਹੜੀ ਔਰਤ ਦਾ ਟਰੈਕਟਰ ਦੱਸਿਆ ਜਾ ਰਿਹਾ ਹੈ, ਉਸ ਔਰਤ ਨੇ, ਜਿਸ ਦਾ ਨਾਮ ਵੀਰਪਾਲ ਕੌਰ ਹੈ, ਅੱਜ ਉਹਨੇ ਐਲਾਨ ਕੀਤਾ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ, ਜੇਕਰ ਮੈਨੂੰ 2 ਦਿਨਾਂ ਦੇ ਵਿੱਚ ਵਿੱਚ ਇਨਸਾਫ ਨਾ ਮਿਲਿਆ ਤਾਂ ਮੈਂ ਕੋਈ ਖਤਰਨਾਕ ਕਦਮ ਉਠਾ ਸਕਦੀ ਹਾਂ। ਇੱਥੋਂ ਤੱਕ ਕਿ ਉਹਨੇ ਖੁਦਕੁਸ਼ੀ ਤੱਕ, ਬੱਚਿਆਂ ਸਮੇਤ ਖੁਦਕੁਸ਼ੀ ਕਰਨ ਦੀ ਧਮਕੀ ਤੱਕ ਦਿੱਤੀ ਹੈ। ਇਸ ਸਾਰੇ ਮਾਮਲੇ ਚੱਲਦਿਆਂ ਮਾਮਲਾ ਦੁਬਾਰਾ ਫਿਰ ਭਖ ਗਿਆ ਹੈ ਤੇ ਬੀਤੇ ਕੱਲ ਕਈ ਜਥੇਬੰਦੀਆਂ ਨੇ ਹੁਕਮ ਚੰਦ ਦੇ ਹੱਕ ਵਿੱਚ ਮੁਜ਼ਾਹਰਾ ਕਰਨ ਦਾ ਐਲਾਨ ਕੀਤਾ ਹੋਇਆ ਹੈ, ਪਰ ਦੂਜੇ ਪਾਸੇ ਵੀਰਪਾਲ ਕੌਰ ਨਾਂ ਦੀ ਔਰਤ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਪੱਤਰਕਾਰ ਮੈਨੂੰ ਵਾਰ-ਵਾਰ ਤੰਗ ਕਰ ਰਹੇ ਆ, ਜਿਸ ਦੇ ਚੱਲਦਿਆਂ ਮੈਂ ਆਪਣੇ ਬੱਚਿਆਂ ਸਮੇਤ ਕੋਈ ਖਤਰਨਾਕ ਕਦਮ ਉਠਾ ਲਵਾਂਗੀ। ਆਓ ਤੁਹਾਨੂੰ ਅਸੀਂ ਸੁਣਾਉਣੇ ਆ ਵੀਰਪਾਲ ਕੌਰ ਦਾ ਕੀ ਕਹਿਣਾ ਹੈ।
ਜੀ ਜਸਕਰਨ ਸਿੰਘ ਸੀਗਾ ਜੀ, ਤੇ ਉਹ ਉਹਦੀ ਪਤਨੀ ਹੈ ਜੀ, ਉਹ ਮੇਰਾ ਭਰਾ ਸੀਗਾ ਜੀ ਮੈਥੋਂ ਛੋਟਾ। ਤੇ ਇਹਦੇ ਧੋਖੇ ਧੜੀ ਦੇ ਨਾਲ ਸਾਡੇ ਮਾਮੇ ਪਰਮਜੀਤ ਨੇ ਜਿਹੜਾ ਹੈਗਾ ਵੀ ਸਾਨੂੰ ਲਾਰੇ ਲਾ ਲਾ ਕੇ ਜੀ ਟਰੈਕਟਰ ਵੇਚ ਕੇ ਤੇ ਸਾਡੇ ਨਾਲ ਠੱਗੀ ਮਾਰੀ ਹੈ ਜੀ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਜਿਹੜਾ ਜੀ ਪੱਤਰਕਾਰ ਆ ਹੁਕਮ ਚੰਦ ਤੇ ਦੋ ਜਣੇ ਉਹਦੇ ਨਾਲ ਹੋਰ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਲੇ ਤੱਕ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ। ਸਾਡੀ ਅਪੀਲ ਆ ਜੀ ਕਿ ਇਹਨੂੰ ਇਨਸਾਫ ਦੇਣਾ ਚਾਹੀਦਾ ਹੈਗਾ। ਸਾਡੇ ਛੋਟੇ ਛੋਟੇ ਬੱਚੇ ਆ ਜੀ, ਇਹਨਾਂ ਦਾ ਇਹ ਕਿੱਥੇ ਲੈ ਕੇ ਜਾਊਗੀ? ਇਸ ਕਰਕੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਐਂ ਕਰਾਂਗੇ ਜਾਂ
ਇਹ ਜਿਹਦੇ ਸਾਥੋਂ ਜੈਤੋ ਲੈ ਗਏ, ਸਾਨੂੰ ਆਂਹਦਾ ਹੁਕਮ ਚੰਦ ਤੋਂ ਆਪਾਂ ਕਰਾ ਲਈਏ ਕਾਪੀ, ਵੀਰਪਾਲ ਦੇ ਨਾਂ ਕਰਾ ਦਿੰਨੇ ਆ। ਤੇ ਸਾਨੂੰ ਹੇਰਾ ਫੇਰੀ ਨਾਲ ਹੀ ਇਹ ਪੈਸੇ ਪੂਸੇ ਪਹਿਲਾਂ ਦਿੱਤੇ ਹੋਣੇ ਇਹਦੇ, ਤੇ ਸਾਨੂੰ ਬੋਲਿਆ ਵੀ ਹੈ ਕਿ ਵੀਰਪਾਲ ਦੇ ਨਾਂ ਕਾਪੀ ਕਰਾਉਣੇ ਆ, ਕਿ ਤੁਸੀਂ ਖੁਸ਼ ਹੈ? ਅਸੀਂ ਆਖਿਆ ਵੀ ਅਸੀਂ ਖੁਸ਼ ਹਾਂ, ਵੀ ਸਾਡੇ ਬੱਚੇ ਆ, ਚੱਲ ਸਾਡੇ ਨਾਂ ਕਰਾ ਦੇਣ ਦੇ ਇਹਨਾਂ ਦੇ। ਤੇ ਹੇਰਾ ਫੇਰੀ ਨਾਲ 420 ਨਾਲ ਕਰਾ ਗਿਆ ਇਹ।
ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦਾ।
ਮੰਨਿਆ ਜਾਂਦਾ ਹੈ। ਇਹਨੇ ਭਰਾ ਮੰਨ ਕੇ ਮੇਰੇ ਨਾਲ ਐਡਾ ਧੋਖਾ ਕਰਿਆ। ਮੇਰਾ ਬੱਚੇ ਦਾ ਟਰੈਕਟਰ ਲਿਆ ਸੀ, ਟਰੈਕਟਰ ਇਹਨੇ ਦੱਬਾ ਮਾਰ ਲਿਆ। ਉਸ ਦੱਬੇ ਦੇ ਵਿੱਚ ਮੈਂ ਆ ਬੱਚਿਆਂ ਨੂੰ ਲੈ ਕੇ, ਮੇਰੀ ਨੂੰਹ ਤੋੜਾ ਖੋਈ ਕਰਦੀ ਆ। ਪਹਿਲਾਂ ਮੈਂ ਰੂਸੀ ਨੂੰ ਮਸਾਂ ਮਨਾ ਕੇ ਲਿਆਈ, ਉਹ ਕਹਿੰਦੀ ਤੇਰੇ ਭਰਾ ਨੇ ਇਹ ਕੁਛ ਕਰਿਆ। ਦੂਜੀ ਗੱਲ ਇਹਨੇ ਇਹ ਗੱਲ ਹੁਣ ਉਹ ਕਹਿੰਦੀ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਕੁਛ ਵੀ ਕਰ ਸਕਦੀ ਆ। ਦੋ ਤਾਂ ਮੇਰੇ ਅੱਗੇ ਗੁਜ਼ਰ ਗਏ, ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ? ਇਹਨੂੰ ਮਾੜਾ ਮੋਟਾ ਤਾਂ ਹੋਣਾ ਚਾਹੀਦਾ ਸੀ ਵੀ ਇਹ ਮੈਂ ਕੀ ਕਰਿਆ। ਪੁਲਿਸ ਨੇ ਸਾਡਾ ਕੁਛ ਨਹੀਂ ਕਰਿਆ। 4 ਦਿਨ ਹੋ ਗਏ, 5 ਦਿਨ ਪਰਚਾ ਕਟਾਏ ਨੂੰ। ਉਹ ਵੀ ਕਰ ਸਕਦੇ, ਜੇ ਕੁਛ ਨਾ ਕਰਿਆ ਅਸੀਂ ਕਿੱਧਰ ਨੂੰ ਜਾਵਾਂਗੇ? ਸਾਡੇ ਆ ਬੱਚੇ ਵੀ ਜਾਣਗੇ, ਉਹ ਤਾਂ ਗਏ। ਪੱਤਰਕਾਰ ਨੂੰ ਤਾਂ ਪੱਤਰਕਾਰ ਸਾਨੂੰ ਤੰਗ ਕਰਦੇ ਆ, ਤੁਸੀਂ ਝੂਠਾ ਪਰਚਾ ਪਾਤਾ, ਐਂ ਕਰਤਾ। ਅਸੀਂ ਕਾਹਦਾ ਝੂਠਾ ਪਾਤਾ ਜਦੋਂ ਸਾਡੀ ਚੀਜ਼ ਹੀ ਉਹ ਖਾ ਗਿਆ? ਪੱਤਰਕਾਰ ਨੇ ਸਾਰਾ ਕੁਝ ਕਰਿਆ। ਸਾਥੋਂ ਕਾਗਜ਼ ਪੱਤਰ ਦੋਵਾਂ ਜੀਆਂ ਤੋਂ ਲੈ ਕੇ, ਅਸੀਂ ਅਣਭੋਲ ਸੀਗੇ, ਗਾਂਹ ਪਹੁੰਚਾਤੇ ਆ। ਸਾਨੂੰ ਕਾਗਜ਼ ਵੀ ਨਹੀਂ ਦਿੱਤੇ, ਸਾਨੂੰ ਕੋਈ ਸਨਾਪ ਵੀ ਨਹੀਂ ਦਿੱਤਾ, ਸਾਡੀ ਕਾਪੀ ਵੀ ਨਹੀਂ ਦਿੱਤੀ।
ਵੀਰਪਾਲ ਕੌਰ। ਮੈਂ ਟਰੈਕਟਰ ਦਾ ਰੌਲਾ ਚੱਲਦਾ ਪਿਆ ਜੀ 4-5 ਦਿਨ ਤੋਂ। ਮੈਂ ਦਰਖਾਸਤ ਦਿੱਤੀ ਸੀ ਥਾਣੇ ਦੇ ਵਿੱਚ, ਸਾਡੀ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਜੋ ਥਾਣੇ ਦੇ ਵਿੱਚ ਮੈਂ ਬੰਦੇ ਲਿਖਾਏ ਹੈਗੇ, ਹੁਕਮਚੰਦ ਸਿੰਘ, ਮੇਰੇ ਮਾਮਾ ਜੀ ਪਰਮਜੀਤ ਸਿੰਘ, ਇੱਕ ਅੱਗੇ ਟਰੈਕਟਰ ਸੇਲ ਕੀਤਾ ਜੀ ਉਹਨਾਂ ਨੂੰ ਹਰਸ਼ਦੀਪ ਸਿੰਘ, ਇਹਨਾਂ ਨੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਨੂੰ ਇਹਨਾਂ ਨੂੰ ਪੁਲਿਸ ਦੇ ਕੋਲ ਲੈ ਕੇ ਗਏ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਕਾਰਨ ਮੈਂ ਆਪਣੀ ਖੁਦਕੁਸ਼ੀ ਕਰ ਸਕਦੀ। ਮੈਂ ਨਹਿਰ 'ਚ ਛਾਲ ਮਾਰਦਾ, ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਦਾਂ। ਦੇਖੋ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਮੇਰੇ ਬੱਚਿਆਂ ਦੇ ਕਾਰਨ ਇਹੀ ਹੋਣਗੇ ਥਾਣੇ ਦੇ ਵਿੱਚ। ਕਿਰਪਾ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ। ਜੇ 2 ਦਿਨਾਂ ਦਾ ਟਾਈਮ ਆ, ਨਾ ਕੋਈ ਟਾਈਮ ਮਿਲਿਆ ਹੀ, ਬੰਦੇ ਅਰੈਸਟ ਕੀਤੇ ਤੇ ਮੈਂ ਆਪਣੀ ਖੁਦਕੁਸ਼ੀ ਕਰ ਲੈਣੀ।
ਪੂਰਾ ਤੇ ਮੈਂ ਇਹ ਸਰ ਮਸਲੇ ਦੇ ਵਿੱਚ ਸੀਗਾ ਸਾਰੇ ਦੇ, ਤੇ ਉਹ ਬੰਦਾ ਵੀ 2 ਲੱਖ ਰੁਪਏ ਚ ਅਸੀਂ ਇਹਨਾਂ ਦਾ ਰਾਜੀਨਾਮਾ ਕਰਾਉਂਦੇ ਸੀਗੇ ਤੇ 8-10 ਦਿਨ ਇਹ ਮਸਲਾ ਚੱਲਦਾ ਵੀਰੇ। 8-10 ਦਿਨਾਂ ਬਾਅਦ ਵੀ ਹੁਕਮ ਚੰਦ ਜਿਹੜਾ ਉਹ ਉਹਦੇ ਘਰੇ ਆਇਆ ਸੀਗਾ, ਮੇਰੇ ਪਿੰਡ ਦਾ ਹੋਣ ਕਰਕੇ ਉਸੇ ਬੰਦੇ ਨੇ ਮੈਨੂੰ ਦੱਸਿਆ ਵੀ ਹੁਕਮ ਚੰਦ ਮੇਰੇ ਕੋਲੇ ਆਇਆਗਾ। ਉਸ ਤੋਂ ਬਾਅਦ ਉਹ ਬੰਦਾ ਮੁੱਕਰ ਗਿਆ ਵੀ ਮੈਂ ਕੋਈ 2 ਲੱਖ ਰੁਪਈਆ ਨਹੀਂ ਦੇਣਾ, ਮੇਰੇ ਕੋਲੇ ਕੁਛ ਨਹੀਂਗਾ। ਫਿਰ ਪੰਜਾਂ ਚਾਰਾਂ ਦਿਨਾਂ ਬਾਅਦ ਇੱਥੇ ਦੁਬਾਰਾ ਇਕੱਠ ਹੋਇਆ ਅਤੇ ਯੂਨੀਅਨ ਦੇ ਬੰਦੇ ਵੀ ਸੀਗੇ ਨਾਲ ਉਹਦੇ। ਫਿਰ ਉਹ ਇੱਥੇ ਮੰਨ ਕੇ ਵੀ ਗਏ ਵੀ ਇਹ ਟਰੈਕਟਰ ਵੇਚਤਾ ਹੈਗਾ ਤੇ ਵੇਚੇ ਤੋਂ ਬਾਅਦ ਉੱਤੇ ਲੱਖ ਰੁਪਏ ਦੀ ਉੱਤੇ ਗੱਲ ਵੀ ਕਰਦੇ ਸੀ ਵੀ ਲੱਖ ਦੇ ਦੇਣੇ ਆ। ਅਸੀਂ ਕਿਹਾ ਵੀ ਨਹੀਂ, 2 ਲੱਖ ਥੋੜਾ ਹੈਗਾ, ਇਹ ਗਰੀਬ ਪਰਿਵਾਰ ਆ, ਇਹਨਾਂ ਨੂੰ ਵੀ ਅੱਧ ਦਿੱਤਾ ਜਾਵੇ। ਤੇ ਪਰ ਉਹ ਮੁੱਕਰ ਗਿਆ ਬੰਦਾ, ਹੁਣ ਕੋਈ ਨਿਆਂ ਨਹੀਂ ਦਿੰਦਾ ਤੇ ਇਹਦੇ ਵਿੱਚ ਹੁਕਮ ਆ ਜਿਹੜਾ ਉਹ ਸਿੱਧੇ ਤੌਰ ਤੇ ਦੋਸ਼ੀ ਹੈਗਾ।